ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਪਾਵਨ ਪਵਿੱਤਰ ਬਾਣੀ ਜਪੁਜੀ ਸਾਹਿਬ ਜੀ ਦੇ ਅੰਤਮ ਪਦਿਆਂ ਪੌੜੀਆਂ ਦੀ ਵਿਆਖਿਆ ਅਤੇ ਵਿਚਾਰ ਸਰਵਣ ਕਰੀਏ ਜੀ। ਜਤ ਪਹਾਰਾ ਧੀਰਜ ਸੁਨਿਆਰ, ਆਹਰਣ ਮਤ ਵੇਦ ਹਥਿਆਰ। ਸਤਿਗੁਰ ਸੱਚੇ ਪਾਤਸ਼ਾਹ ਜੀ ਇਸ ਅੰਤਲੀ ਪੌੜੀ ਦੇ ਅੰਦਰ ਮਨੁੱਖ ਦੀ ਸੁਰਤ ਨੂੰ ਘੜਨ ਦਾ ਉਪਰਾਲਾ ਤੇ ਉੱਦਮ ਦੱਸਦੇ ਹਨ। ਸਤਿਗੁਰ ਜੀ ਨੇ ਪਹਿਲਾਂ ਪੰਜ ਖੰਡਾਂ ਦਾ ਵਰਣਨ ਕਰਦਿਆਂ ਦੱਸਿਆ ਹੈ ਕਿ ਮਨੁੱਖ ਕਿਸ ਤਰ੍ਹਾਂ ਧਰਮ ਖੰਡ ਤੋਂ ਸ਼ੁਰੂ ਹੋ ਕੇ ਸੱਚਖੰਡ ਤੱਕ ਪ੍ਰਵੇਸ਼ ਕਰਦਾ ਹੈ, ਸੱਚਖੰਡ ਤੱਕ ਜਾਂਦਾ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ, ਇਸ ਸੱਚਖੰਡ ਤੱਕ ਪਹੁੰਚਣ ਦੇ ਲਈ ਜਿਸ ਤਰ੍ਹਾਂ ਇੱਕ ਟਕਸਾਲ ਦੇ ਵਿੱਚ ਸਿੱਕਾ ਘੜਿਆ ਜਾਂਦਾ ਹੈ, ਕਰੰਸੀ ਘੜੀ ਜਾਂਦੀ ਹੈ, ਜਿਹੜੀ ਉਸ ਸਰਕਾਰ ਵੱਲੋਂ, ਸ਼ਕਤੀ ਵੱਲੋਂ ਪ੍ਰਮਾਣਿਤ ਹੁੰਦੀ ਹੈ, ਇਸੇ ਤਰ੍ਹਾਂ ਹੀ ਇਹ ਸਾਡੀ ਜਿਹੜੀ ਆਤਮਿਕ ਰੂਹ ਹੈ, ਸਾਡੀ ਸੋਚ ਹੈ, ਸਾਡੀ ਸੁਰਤ ਹੈ, ਸਾਡਾ ਆਤਮਿਕ ਸਰੀਰ ਹੈ, ਇਹ ਵੀ ਉਸ ਅਕਾਲ ਪੁਰਖ ਦੀ ਸੱਚੀ ਸਰਕਾਰ ਵੱਲੋਂ ਪ੍ਰਮਾਣਿਤ ਹੋ ਜਾਵੇ ਉਸ ਸਿੱਕੇ ਦੀ ਤਰ੍ਹਾਂ। ਉਹ ਸਿੱਕੇ ਨੂੰ ਘੜਨਾ ਕਿਵੇਂ ਹੈ? ਸਤਿਗੁਰੂ ਜੀ ਕਹਿੰਦੇ, ਭਾਈ ਜਤ ਪਹਾਰਾ। ਜਿਸ ਤਰ੍ਹਾਂ ਇੱਕ ਕੋਈ ਸਿੱਕਾ ਜਾਂ ਗਹਿਣਾ ਬਣਾਉਣ ਵਾਲਾ ਸੁਨਿਆਰ ਹੁੰਦਾ ਹੈ, ਉਹਦੇ ਕੋਲ ਜਿਹੜਾ ਜਿਹੜੀ ਸੁਨਿਆਰੇ ਦੀ ਦੁਕਾਨ ਹੈ ਉਹਨੂੰ ਪਹਾਰਾ ਕਿਹਾ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ, ਤੂੰ ਜਤ ਦਾ ਪਹਾਰਾ ਰੱਖ ਆਪਣੇ ਕੋਲ। ਆਪਣੇ ਜਤ ਹੁੰਦਾ ਹੈ ਆਪਣੇ ਆਪ ਨੂੰ ਬੰਧਨ ਦੇ ਵਿੱਚ ਰੱਖਣਾ, ਤੇਰੀਆਂ ਇੰਦਰੀਆਂ ਬੰਧੇਜੀ ਹੋਣ, ਉਹਨਾਂ ਤੇ ਤੇਰਾ ਕੰਟਰੋਲ ਹੋਵੇ। ਜਤ ਪਹਾਰਾ ਧੀਰਜ ਸੁਨਿਆਰ, ਤੇ ਧੀਰਜ ਨੂੰ, ਸਹਿਜ ਸੰਤੋਖ ਨੂੰ ਆਪਣਾ ਇਸ ਸਰੀਰ ਰੂਪੀ ਪਹਾਰੇ ਰੂਪੀ ਦੁਕਾਨ ਦਾ ਮਾਲਕ ਬਣਾ। ਆਹਰਣ ਮਤ ਵੇਦ ਹਥਿਆਰ, ਜਿਹੜੀ ਤੇਰੀ ਮੱਤ ਹੈ ਉਹਨੂੰ ਆਹਰਣ ਬਣਾ। ਆਹਰਣ ਉਹ ਹੁੰਦਾ ਹੈ ਜਿਸ ਉੱਪਰ ਰੱਖ ਕੇ ਉੱਪਰੋਂ ਕਿਸੇ ਹਥੌੜੀ ਦੀ ਜਾਂ ਇਸ ਤਰ੍ਹਾਂ ਦੀ ਚੀਜ਼ ਦੀ ਸੱਟ ਮਾਰ ਕੇ ਉਸ ਚੀਜ਼ ਨੂੰ ਬਰੀਕ ਜਾਂ ਪਤਲਾ ਕੀਤਾ ਜਾਂਦਾ ਜਾਂ ਤਿੱਖਾ ਕੀਤਾ ਜਾਂਦਾ ਹੈ, ਉਹਨੂੰ ਆਹਰਣ ਕਿਹਾ ਜਾਂਦਾ ਹੈ। ਗੁਰੂ ਸਾਹਿਬ ਕਹਿੰਦੇ, ਫਿਰ ਆਪਣੀ ਮੱਤ ਨੂੰ ਤੂੰ ਆਹਰਣ ਬਣਾ, ਤੇਰੀ ਮੱਤ ਹੈ ਜਿਹੜੀ ਉਹ ਆਹਰਨ ਹੋਵੇ ਤੇ ਜਿਹੜਾ ਉੱਪਰ ਹਥੌੜਾ ਹਥਿਆਰ ਹੈ ਉਹ ਗਿਆਨ ਦਾ ਹੋਵੇ। ਸੋ ਜੇ ਤੇਰੇ ਇਹ ਪਹਾਰਾ ਦੁਕਾਨ ਰੂਪੀ ਜਤ ਰੂਪੀ ਦੁਕਾਨ ਦੇ ਉੱਪਰ ਧੀਰਜ ਰੂਪੀ ਸੁਨਿਆਰ ਬੈਠਾ ਹੋਵੇ ਤੇ ਤੇਰਾ ਮੱਤ ਰੂਪੀ ਆਰਨ ਹੋਵੇ ਤੇ ਗਿਆਨ ਰੂਪੀ ਹਥਿਆਰ ਹੋਵੇ, ਤਾਂ ਭਉ ਖਲਾ ਅਗਨ ਤਪ ਤਾਉ, ਭਾਂਡਾ ਭਾਉ ਅੰਮ੍ਰਿਤ ਤਿਤ ਢਾਲ।
ਭਉ ਹੁੰਦਾ ਅਕਾਲ ਪੁਰਖ ਦਾ ਡਰ, ਭਉ ਡਰ ਨੂੰ ਕਿਹਾ ਜਾਂਦਾ ਹੈ। ਖਲਾ ਹੁੰਦੀ ਧੌਕਣੀ, ਜਿਹਨੂੰ ਅਸੀਂ ਜਿਵੇਂ ਉਹਨੂੰ ਘੁਮਾਉਂਦੇ ਸੀ ਤੇ ਜਿਹਦੇ ਵਿੱਚੋਂ ਤੇਜ਼ ਹਵਾ ਨਿਕਲਦੀ ਹੈ, ਜਿਹਨੂੰ ਫੂਕਣੀ ਹੁੰਦੀ ਹੈ, ਇਸ ਤਰ੍ਹਾਂ ਦੀ ਇੱਕ ਪੱਖਾ ਲੱਗਿਆ ਹੁੰਦਾ, ਉਹਨੂੰ ਧੌਂਕਣੀ ਕਿਹਾ ਜਾਂਦਾ। ਸਤਿਗੁਰੂ ਜੀ ਕਹਿੰਦੇ ਉਹ ਅਕਾਲ ਪੁਰਖ ਦੀ ਜਿਹੜੀ ਹੈ ਡਰ, ਉਹਦੀ ਤੂੰ ਧੌਂਕਣੀ ਬਣਾ, ਉਹ ਪੱਖੀ ਬਣਾ ਹਵਾ ਦੇਣ ਵਾਲੀ। ਅਗਨ ਤਪ ਤਾਓ, ਤੇ ਆਪਣੇ ਮਿਹਨਤ ਦੀ ਕਮਾਈ, ਪਰਮਾਤਮਾ ਦੇ ਨਾਮ ਸਿਮਰਨ ਦੀ ਕਮਾਈ ਦਾ ਜਿਹੜਾ ਹੈ ਉਹ ਅਗਨੀ ਬਣਾ, ਤਪ ਦੇ ਇਸ ਮਤ ਜਾਂ ਆਪਣੇ ਗਿਆਨ ਜਾਂ ਆਪਣੀ ਇਸ ਆਤਮਿਕ ਰੂਹ ਨੂੰ ਜਿਹਨੂੰ ਤੂੰ ਸਿੱਕਾ ਬਣਾਉਣਾ ਚਾਹੁੰਦਾ ਹੈ। ਭਾਂਡਾ ਭਉ ਅੰਮ੍ਰਿਤ ਤਿਤ ਢਾਲ। ਤੇ ਭਾਈ ਜਿਹੜਾ ਭਾਂਡਾ ਹੈ ਉਹ ਅਕਾਲ ਪੁਰਖ ਦੇ ਪਿਆਰ ਦਾ, ਜਿੱਥੇ ਭਉ ਚਾਹੀਦਾ ਉੱਥੇ ਪਿਆਰ ਵੀ ਚਾਹੀਦਾ। ਭਾਂਡਾ ਭਉ, ਤੇ ਜਿਹੜੀ ਕੁਠਾਲੀ ਹੈ, ਭਾਂਡਾ ਹੈ, ਜਿਹਦੇ ਵਿੱਚ ਤੂੰ ਉਹ ਸੋਨਾ ਪਾਉਣਾ ਹੈ, ਜਿਹਦੇ ਨਾਲ ਸਿੱਕਾ ਬਣਾਉਣਾ ਹੈ, ਸਤਿਗੁਰੂ ਜੀ ਕਹਿੰਦੇ ਉਹ ਪ੍ਰਮਾਤਮਾ ਦੇ ਪਿਆਰ ਦਾ ਹੋਵੇ। ਅੰਮ੍ਰਿਤ ਤਿਤ ਢਾਲ, ਉਸ ਅਕਾਲ ਪੁਰਖ ਦਾ ਜਿਹੜਾ ਅਮਰ ਕਰਨ ਵਾਲਾ ਨਾਮ ਹੈ ਨਾ, ਉਹ ਅੰਮ੍ਰਿਤ ਹੈ। ਗੁਰੂ ਪਿਆਰਿਓ, ਗੁਰਬਾਣੀ ਦੇ ਵਿੱਚ ਨਾਮ ਨੂੰ ਵੀ ਅੰਮ੍ਰਿਤ ਕਿਹਾ ਹੈ। ਤੋ ਬਹੁਤ ਜਗ੍ਹਾ ਦੇ ਉੱਪਰ ਜਿਹੜਾ ਹੈ ਇਹ ਵਰਣਨ ਜਿੱਥੇ ਅੰਮ੍ਰਿਤ ਦਾ ਆਇਆ ਹੈ, ਗੁਰੂ ਨੇ ਉਹਦੀ ਤਸਬੀਹ ਨਾਮ ਨਾਲ ਦਿੱਤੀ ਹੈ। ਤੋ ਇੱਥੇ ਵੀ ਗੁਰੂ ਸਾਹਿਬ ਬਖਸ਼ਿਸ਼ ਕਰਦੇ ਹਨ ਕਿ ਉਸ ਅਕਾਲ ਪੁਰਖ ਦੇ ਉਹ ਅੰਮ੍ਰਿਤ ਹੈ, ਉਹ ਕੁਠਾਲੀ ਦੇ ਵਿੱਚ, ਉਹ ਭਾਂਡੇ ਦੇ ਵਿੱਚ, ਕਿਹੜੇ ਭਾਂਡੇ 'ਚ? ਪਿਆਰ ਵਾਲੇ ਭਾਂਡੇ ਵਿੱਚ ਪਾਉਣਾ ਕਰ। ਘੜੀਐ ਸ਼ਬਦ ਸੱਚੀ ਟਕਸਾਲ। ਫਿਰ ਇਸ ਤਰ੍ਹਾਂ ਦੀ ਇਸ ਟਕਸਾਲ ਦੇ ਵਿੱਚ ਨਾ ਫਿਰ ਜਿਹੜੀ ਹੈ ਉਹ ਸੱਚਾ ਸ਼ਬਦ ਘੜਿਆ ਜਾਂਦਾ ਹੈ, ਸੱਚੀ ਸੁਰਤ ਘੜੀ ਜਾਂਦੀ ਹੈ, ਸੱਚੀ ਬੁੱਧ ਘੜੀ ਜਾਂਦੀ ਹੈ। ਤੇ ਇਸ ਟਕਸਾਲ ਦੇ ਵਿੱਚ ਫਿਰ ਜਿਹੜੀ ਬੁੱਧ ਘੜੀ ਗਈ ਉਹ ਉਸ ਕਰੰਸੀ ਵਾਂਗੂ, ਸਿੱਕੇ ਵਾਂਗੂ ਅਕਾਲ ਪੁਰਖ ਦੀ ਦਰਗਾਹ ਦੇ ਵਿੱਚ ਜ਼ਰੂਰ ਪ੍ਰਵਾਨ ਹੁੰਦੀ ਹੈ। ਜਿਨ ਕੋ ਨਦਰ ਕਰਮ ਤਿਨ ਕਾਰ। ਸਤਿਗੁਰੂ ਜੀ ਕਹਿੰਦੇ ਵੈਸੇ ਤਾਂ ਹਰ ਇੱਕ ਮਨੁੱਖ ਹੀ ਚਾਹੁੰਦਾ ਹੈ ਕਿ ਮੈਂ ਉਹਦੇ ਦਰ ਤੇ ਪ੍ਰਵਾਨ ਹੋ ਜਾਵਾਂ। ਬੜੇ ਕਰਮ ਕਾਂਡ, ਬੜੇ ਯਤਨ, ਬੜੀਆਂ ਰਿੱਧੀਆਂ ਸਿੱਧੀਆਂ, ਬੜੀਆਂ ਕਠਿਨ ਤਪੱਸਿਆਵਾਂ ਕੀਤੀਆਂ ਜਾਂਦੀਆਂ। ਪਰ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਮਨੁੱਖਾਂ ਦੇ ਸਿਰ ਤੇ ਉਸ ਅਕਾਲ ਪੁਰਖ ਦੀ ਨਜ਼ਰ ਹੁੰਦੀ ਹੈ, ਮਿਹਰ ਹੁੰਦੀ ਹੈ, ਬਖਸ਼ਿਸ਼ ਹੁੰਦੀ ਹੈ, ਤੇ ਇਹ ਕਾਰ ਦੇ ਵਿੱਚ ਸਿਰਫ ਉਹ ਹੀ ਮਨੁੱਖ ਲੱਗਦੇ ਹਨ, ਉਹ ਹੀ ਇਸ ਰਸਤੇ ਤੇ ਤੁਰਦੇ ਹਨ। ਨਾਨਕ ਨਦਰੀ ਨਦਰ ਨਿਹਾਲ। ਹੇ ਨਾਨਕ, ਫਿਰ ਉਹ ਮਨੁੱਖ ਅਕਾਲ ਪੁਰਖ ਦੀ ਕਿਰਪਾ ਦ੍ਰਿਸ਼ਟੀ ਨਾਲ ਨਿਹਾਲ ਹੋ ਜਾਂਦਾ ਹੈ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਸਤਿਗੁਰੂ ਜੀ ਕਹਿੰਦੇ ਇਹ ਜਿਹੜੀ ਪਵਨ ਹੈ, ਜਿਹੜੇ ਪ੍ਰਾਣ ਨੇ, ਹਵਾ ਹੈ, ਇਹ ਸਰੀਰਾਂ ਲਈ ਇਉਂ ਹੈ ਜਿਵੇਂ ਗੁਰੂ ਤੇ ਪਿਤਾ। ਪਾਕ ਪਵਨ ਗੁਰੂ ਪਾਣੀ ਪਿਤਾ। ਪਾਣੀ ਸਭ ਜੀਵਾਂ ਦਾ ਪਿਓ ਹੈ, ਕਿਉਂਕਿ ਗੁਰੂ ਸਾਹਿਬ ਕਹਿੰਦੇ ਇਹ ਸੰਸਾਰ ਜਿਹੜਾ ਹੈ ਪਾਣੀ ਤੋਂ ਹੀ ਪੈਦਾ ਹੋਇਆ। ਪਹਿਲਾਂ ਪਾਣੀ ਖੁਦ ਵੀ ਜੀਉ ਹੈ। ਮਾਤਾ ਧਰਤ ਮਹੱਤ, ਤੇ ਇਹ ਧਰਤੀ ਜੀਵਾਂ ਦੀ ਸਭ ਤੋਂ ਵੱਡੀ ਮਾਂ ਹੈ, ਜਿਸ ਵਿੱਚੋਂ ਜੀਵਾਂ ਦੇ ਸਰੀਰ ਪੈਦਾ ਹੁੰਦੇ ਨੇ, ਰਿਜ਼ਕ ਪੈਦਾ ਹੁੰਦਾ ਹੈ। ਉਸ ਰਿਜ਼ਕ ਤੋਂ ਹੀ ਫਿਰ ਅੱਗੇ ਦੇਹੀ ਬਣਦੀ ਹੈ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ। ਇਹ ਦਿਨ ਅਤੇ ਰਾਤ ਦੋਵੇਂ ਮਾਨੋ ਇਸ ਤਰ੍ਹਾਂ ਨੇ ਜਿਵੇਂ ਸੰਸਾਰ ਦੇ ਖਿਡਾਵੇ ਹੋਣ, ਤੇ ਸਾਰੀ ਦੁਨੀਆ ਇਹਨਾਂ ਦੋਨੋਂ ਖਿਡਾਵੇ ਦਿਨ ਤੇ ਰਾਤ ਦੇ ਵਿੱਚ ਆਪਣੀ ਜ਼ਿੰਦਗੀ ਦੇ ਖੇਡ ਨੂੰ ਸਾਰਾ ਸੰਸਾਰ ਖੇਡ ਰਿਹਾ ਹੈ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਇਹ ਸਾਰਾ ਸੰਸਾਰ ਚੰਗਿਆਈਆਂ ਬੁਰਿਆਈਆਂ ਇਹ ਸੰਸਾਰ ਦੇ ਵਿੱਚੋਂ ਕਮਾਉਂਦਾ ਹੋਇਆ ਮਨੁੱਖ ਹੈ ਜਿਹੜਾ, ਉਹ ਅਕਾਲ ਪੁਰਖ ਦੀ ਹਜ਼ੂਰੀ ਦੇ ਵਿੱਚ ਪਹੁੰਚਦਾ ਹੈ ਤੇ ਉੱਥੇ ਹੀ ਇਸ ਦੇ ਚੰਗੇ ਤੇ ਮੰਦੇ ਕੰਮਾਂ ਦਾ ਵਿਚਾਰ ਹੁੰਦਾ ਹੈ। ਅਕਾਲ ਪੁਰਖ ਦੀ ਕੁਦਰਤ ਦੇ ਅਨੁਸਾਰ, ਉਸ ਦੇ ਬਣਾਏ ਹੋਏ ਨਿਯਮਾਂ ਦੇ ਅਨੁਸਾਰ ਹੀ ਹਰ ਇੱਕ ਮਨੁੱਖ ਦੇ ਚੰਗਿਆਈ ਤੇ ਬੁਰਿਆਈ, ਚੰਗੇ ਤੇ ਮੰਦੇ ਕਰਮਾਂ ਦਾ ਵਿਚਾਰ ਹੁੰਦਾ ਹੈ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਇਹ ਆਪੋ ਆਪਣੇ ਕੀਤੇ ਹੋਏ ਕਰਮ ਹੀ ਨੇ ਕਿ ਕੋਈ ਮਨੁੱਖ ਪਰਮਾਤਮਾ ਦੇ ਅਕਾਲ ਪੁਰਖ ਦੇ ਨੇੜੇ ਹੋ ਜਾਂਦਾ ਹੈ ਤੇ ਕੋਈ ਅਕਾਲ ਪੁਰਖ ਤੋਂ ਦੂਰ। ਕੋਈ ਉਸ ਦੇ ਨਾਲ ਪਿਆਰ ਪਾ ਕੇ ਉਸ ਦੀ ਬਖਸ਼ਿਸ਼ ਪ੍ਰਾਪਤ ਕਰ ਲੈਂਦਾ ਤੇ ਉਹ ਉਹਦੇ ਨੇੜੇ ਹੋ ਜਾਂਦਾ। ਕਈਆਂ ਨੇ ਗੁਰੂ ਦੇ ਦਰ ਤੋਂ ਬਖਸ਼ਿਸ਼ ਨਹੀਂ ਹੁੰਦੀ, ਉਹ ਦਰ ਬਖਸ਼ਿਸ਼ ਤੋਂ ਵਿਹੂਣੇ ਹੋ ਜਾਂਦੇ ਨੇ ਤੇ ਉਹ ਪਰਮਾਤਮਾ ਦੇ ਦਰ ਤੋਂ ਦੂਰ ਹੋ ਜਾਂਦੇ ਨੇ। ਇਹ ਆਪੋ ਆਪਣੀ ਕਰਮੀ ਹੈ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ। ਪਰ ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਮਨੁੱਖਾਂ ਨੇ ਮਿਹਨਤ ਕਰਕੇ ਅਕਾਲ ਪੁਰਖ ਦਾ ਨਾਮ ਸਿਮਰਿਆ ਨਾ, ਉਹ ਆਪਣੀ ਇਹ ਮਿਹਨਤ, ਇਹ ਘਾਲ ਉਹ ਸਫਲੀ ਕਰ ਗਏ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਹੇ ਨਾਨਕ, ਉਹ ਮੁਖ ਜਿਹੜੇ ਨੇ, ਉਹ ਮੂੰਹ, ਉਹ ਚਿਹਰੇ ਸਦਾ ਹੀ ਉਜਲੇ ਹਨ ਤੇ ਹੋਰ ਵੀ ਜਿਹੜੇ ਉਹਨਾਂ ਦੀ ਸੰਗਤ ਵਿੱਚ ਆ ਜਾਂਦੇ ਨੇ, ਹੋਰ ਵੀ ਕਿੰਨੇ ਹੀ ਉਹਨਾਂ ਦੀ ਸੰਗਤ ਵਿੱਚ ਰਹਿ ਕੇ ਪਰਮਾਤਮਾ ਦਾ ਜਸ ਸੁਣ ਕੇ, ਪਰਮਾਤਮਾ ਦਾ ਜਸ ਗਾ ਕੇ ਇਹ ਮਾਇਆ ਦੇ ਬੰਧਨਾਂ ਤੋਂ ਆਜ਼ਾਦ ਹੋ ਜਾਂਦੇ ਹਨ।
ਸੋ ਗੁਰੂ ਪਿਆਰਿਓ, ਇੱਥੋਂ ਤੱਕ ਪਾਵਨ ਜਪੁਜੀ ਸਾਹਿਬ ਜੀ ਦੀ ਵਿਚਾਰ ਆਪ ਸਭ ਸੰਗਤਾਂ ਦੇ ਚਰਨਾਂ ਵਿੱਚ ਰੱਖੀ ਹੈ। ਆਪ ਜੀ ਨੇ ਵੀ ਆਰੰਭ ਤੋਂ ਬੜਾ ਪਿਆਰ ਬਖਸ਼ਿਆ ਹੈ। ਕਿਰਪਾ ਕਰਨ ਸਤਿਗੁਰੂ ਆਪ ਜੀ ਨੂੰ ਸੁਣੇ ਦਾ, ਦਾਸ ਨੂੰ ਸੁਣਾਏ ਦਾ। ਸਤਿਗੁਰੂ ਜੀ ਇਹ ਫਲ ਬਖਸ਼ਿਸ਼ ਕਰਨ ਕਿ ਇਹ ਬਾਣੀ ਦੀ ਵਿਚਾਰ ਸਾਡੇ ਹਿਰਦਿਆਂ ਤੇ ਆ ਜਾਵੇ। ਸਾਹਿਬ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੀ ਇਸ ਪਾਵਨ ਬਾਣੀ ਦੀ ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਕੀ ਸੰਗਤ, ਗੁਰੂ ਸਾਹਿਬ ਬਖਸ਼ਣਹਾਰ ਨੇ ਜੀ, ਬਖਸ਼ ਦੇਣਾ। ਦੇਹੋ ਅਸੀਸ। ਇਸੇ ਤਰ੍ਹਾਂ ਹੀ ਲਗਾਤਾਰ ਚੈਨਲ ਨਾਲ ਜੁੜੇ ਰਹਿਣਾ ਜੀਓ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।